ਇੰਨਾ ਕੁ ਜ਼ਿਆਦਾ ਮੈਂ ਭਿੱਜ ਗਿਆ ਤੇ ਪਰ ਜਿੰਨਾ ਮੈਨੂੰ ਮੀਂਹ ਨੇ ਖੱਜਲ ਕੀਤਾ, ਓਨਾ ਜ਼ਿਆਦਾ ਉਸ ਤੋਂ ਵੀ ਕਈ ਗੁਣਾ ਜ਼ਿਆਦਾ ਇਮੀਗ੍ਰੇਸ਼ਨ ਸੀਰਾ ਲਿਓਨ ਵਾਲੀ ਇੱਕ ਹੋਰ ਮਤਲਬ ਚੈੱਕ ਪੋਸਟ ਸੀ। ਮੈਨੂੰ ਕਹਿੰਦੇ ਕਿੱਥੋਂ? ਮੈਂ ਕਿਹਾ ਜੀ ਇੰਡੀਆ ਤੋਂ। ਕਹਿੰਦਾ ਲਿਆ ਪੈਸੇ ਦੇ। ਮੈਂ ਕਿਹਾ ਯਾਰ ਮੈਂ ਤੁਹਾਡਾ ਮਹਿਮਾਨ ਆ, ਮੈਂ ਤੁਹਾਡੇ ਘੁੰਮਣ ਆਇਆ, ਤੁਸੀਂ ਦਿਓ ਮੈਨੂੰ ਪੈਸੇ।
I have, huh? I have visa, everything I have. Don't stop, go, go.
ਸਵੇਰ ਦਾ ਟਾਈਮ ਆ ਜੀ ਬਾਰਾਂ ਵਜੇ ਦਾ, ਕਿਉਂਕਿ ਬਾਰਾਂ ਵਜੇ ਆਪਣਾ ਹੋਟਲ ਦੇ ਵਿੱਚੋਂ ਚੈੱਕ ਆਊਟ ਸੀ। ਤੇ ਤੁਸੀਂ ਦੇਖੋ ਭਾਈ, ਆਹ ਦੇਖੋ ਜਿੰਨੀ ਸਪੀਡ ਦੇ ਉੱਤੇ ਮੀਂਹ ਪੈ ਰਿਹਾ ਨਾ, ਇਹ ਰਾਤ ਦਾ ਹੀ ਪੈ ਰਿਹਾ ਸੇਮ ਇੱਕੋ ਹੀ ਲੈਅ ਦੇ ਵਿੱਚ, ਤੇ ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਇਹ ਸ਼ਹਿਰ ਥੋੜ੍ਹਾ ਜਿਹਾ ਉੱਚੀ ਥਾਂ ਦੇ ਉੱਤੇ ਵਸਿਆ ਹੋਇਆ, ਤਾਂ ਕਰਕੇ ਇੱਥੇ ਮੀਂਹ ਵਾਲਾ ਪਾਣੀ ਖੜ੍ਹਦਾ ਨਹੀਂ ਹੈਗਾ, ਥੱਲੇ ਨੂੰ ਜਾ ਵੜਦਾ। ਤੇ ਇਸ ਸ਼ਹਿਰ ਦੇ ਨਾਲ ਹੀ ਜਮਾਂ ਸਮੁੰਦਰ ਲੱਗਦਾ, ਸਾਰਾ ਪਾਣੀ ਜਿੰਨਾ ਵੀ ਆ ਸਮੁੰਦਰ 'ਚ ਜਾਈ ਜਾਂਦਾ। ਪਰ ਬਹੁਤ ਜ਼ਿਆਦਾ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇਹ ਵੈਸਟ ਅਫਰੀਕਾ ਦੀ ਸਭ ਤੋਂ ਜ਼ਿਆਦਾ ਮੀਂਹ ਪੈਣ ਵਾਲੀ ਰਾਜਧਾਨੀ ਆ, ਤੇ ਇਹ ਇਹਨੇ ਕੱਲ੍ਹ ਭਾਈ ਪ੍ਰੂਫ ਕਰਤਾ। ਘੱਟੋ ਘੱਟ ਬਾਰਾਂ ਤੇ ਪੰਦਰਾਂ ਸੋਲਾਂ ਘੰਟੇ ਹੋ ਗਏ ਯਾਰ। ਜੇ ਇਹੋ ਜਿਹਾ ਮੀਂਹ ਪੰਜਾਬ ਵਾਲੇ ਪਾਸੇ, ਦਿੱਲੀ ਵਾਲੇ ਪਾਸੇ, ਆਪਣੇ ਇੰਡੀਆ ਦੇ ਵਿੱਚ ਪਵੇ ਜਿੱਥੇ ਪੱਧਰੀ ਥਾਂ ਹੋਵੇ, ਮੈਂ ਕਹਿੰਦਾ ਕੰਮ ਜਲ ਥਲ ਹੋ ਜੇ ਯਾਰ, ਡੋਬ ਦੇ ਇਹ ਅੱਧਾ ਸ਼ਹਿਰ। ਇੰਨਾ ਕੰਮ ਭਖਿਆ ਹੋਇਆ ਮੀਂਹ ਵਾਲਾ। ਹੁਣ ਵੇਟ ਕਰਦੇ ਹਾਂ ਮਾੜਾ ਮੋਟਾ ਮੀਂਹ ਰੁਕੇ, ਕਿਉਂਕਿ ਇੱਧਰਲੇ ਪਾਸੇ ਤੁਸੀਂ ਦੇਖੋ ਆਹ ਮੇਰਾ ਸਮਾਨ ਪੈਕ ਆ, ਇੱਧਰਲੇ ਪਾਸੇ ਲੈਪਟਾਪ ਵਾਲਾ ਬੈਗ ਸਾਰਾ ਪੈਕ ਆ, ਕੁਛ ਇੱਕ ਦੋ ਚੀਜ਼ਾਂ ਰਹਿ ਗਈਆਂ ਪਾਉਣ ਵਾਲੀਆਂ, ਉਹ ਸਾਹਮਣੇ ਛਤਰੀ ਪਈ ਆ। ਪਰ ਇਹੋ ਜਿਹੇ ਮੀਂਹ ਦੇ ਵਿੱਚ ਭਾਈ ਛਤਰੀ ਵੀ ਨਹੀਂ ਕੰਮ ਕਰਦੀ, ਆਪਣਾ ਲੈਪਟਾਪ ਵੀ ਭਿੱਜੂਗਾ, ਠੀਕ ਆ। ਇਹਦੇ ਉੱਤੇ ਮੈਂ ਰੇਨਕੋਟ ਪਾ ਲੂੰਗਾ, ਰੇਨ ਕਵਰ ਪਾ ਲੂੰਗਾ ਇਹਦੇ ਉੱਤੇ, ਪਰ ਫਿਰ ਵੀ ਉਹ ਗੱਲ ਨਹੀਂ ਬਣਨੀ ਯਾਰ, ਆਪਣੇ ਬੂਟਾਂ ਦੇ ਵਿੱਚ ਪਾਣੀ ਪਊਗਾ। ਸੋ ਵੇਟ ਕਰਦੇ ਹਾਂ ਭਾਈ ਮੀਂਹ ਰੁਕੇ, ਫਿਰ ਆਪਾਂ ਗਾਹਾਂ ਨੂੰ ਕੂਚ ਕਰਦੇ ਹਾਂ। ਜਾਣਾ ਕਿੱਥੇ ਸੀ, ਜੇ ਮੀਂਹ ਰੁਕਿਆ ਅੱਜ ਆਪਾਂ ਤੁਰੇ ਤਾਂ ਫਿਰ ਤੁਹਾਨੂੰ ਦੱਸਾਂਗੇ ਵੀ ਆਪਾਂ ਜਾਣਾ ਕਿੱਥੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਆਪਾਂ ਬੱਸ ਸਟੇਸ਼ਨ ਤੇ ਪਹੁੰਚ ਗਏ ਹਾਂ ਜੀ। ਇਸ ਬੱਸ ਸਟੇਸ਼ਨ ਦਾ ਨਾਮ ਹੈਗਾ ਬੰਬੈਤੂ। ਇੱਥੋਂ ਟੈਕਸੀਆਂ ਚੱਲਦੀਆਂ ਨੇ ਨਵੀਂ ਕੰਟਰੀ ਵਾਲੇ ਪਾਸੇ ਨੂੰ। ਉਸ ਕੰਟਰੀ ਦਾ ਨਾਮ ਹੈਗਾ ਜੀ ਸੀਰਾ ਲਿਓਨ। ਮਤਲਬ ਆਪਣਾ ਨਵੀਂ ਕੰਟਰੀ ਦਾ ਸਫ਼ਰ ਸ਼ੁਰੂ ਹੋ ਗਿਆ, ਪਰ ਉਸ ਕੰਟਰੀ ਦਾ ਆਪਣੇ ਕੋਲ ਵੀਜ਼ਾ ਹੈ ਨਹੀਂ। ਸੁਣਨ ਦੇ ਵਿੱਚ ਆਇਆ ਵੀਜ਼ਾ ਔਨ ਅਰਾਈਵਲ ਮਿਲ ਜਾਂਦਾ। ਉਸ ਕੰਟਰੀ ਦੇ ਵਿੱਚ ਜਾਣ ਵਾਸਤੇ ਦੋ ਰਾਹ ਨੇ ਜੀ, ਜਾਂ ਤਾਂ ਸਮੁੰਦਰ ਵਿੱਚ ਦੀ ਜਾਓ ਸ਼ਿਪ ਲੈ ਕੇ, ਉਹਦੀ ਸ਼ਿਪ ਸ਼ਨੀਵਾਰ ਨੂੰ ਚੱਲਦੀ ਨਹੀਂ ਹੈਗੀ, ਐਤਵਾਰ ਨੂੰ ਸ਼ਾਮ ਨੂੰ ਚਾਰ ਵਜੇ ਚੱਲਣੀ ਸੀ, ਤਾਂ ਫਿਰ ਆਪਾਂ ਨੂੰ ਦੋ ਦਿਨ ਵੇਟ ਕਰਨੀ ਪੈਣੀ ਸੀ। ਤਾਂ ਕਰਕੇ ਮੈਂ ਕਿਹਾ ਚੱਲ ਆਪਾਂ ਟੈਕਸੀ 'ਤੇ ਲੈਂਡ ਬਾਰਡਰ ਕਲੀਅਰ ਕਰਾਂਗੇ, ਪਰ ਵੀਜ਼ਾ ਆਪਾਂ ਨੂੰ ਬਾਰਡਰ ਦੇ ਉੱਤੇ ਜਾ ਕੇ ਲੈਣਾ ਪੈਣਾ। ਸ਼ਨੀਵਾਰ ਆ, ਐਤਵਾਰ ਆ ਅੱਗੇ, ਤੇ ਇੱਥੇ ਐਮਬੈਸੀਆਂ ਵੀ ਬੰਦ ਨੇ, ਐਮਬੈਸੀ ਦੇ ਵਿੱਚ ਵੀ ਨਹੀਂ ਆਪਾਂ ਵੀਜ਼ਾ ਲੈ ਸਕਦੇ। ਮੈਂ ਕਿਹਾ ਚੱਲ ਆਪਾਂ ਆਪ ਦਾ ਸਫ਼ਰ ਕੰਟੀਨਿਊ ਕਰਾਂਗੇ। ਪਾਮਾ ਲੇਪਾ ਕਰਕੇ ਇੱਕ ਪਿੰਡ ਪੈਂਦਾ ਜੀ ਬਾਰਡਰ ਦੇ ਨੇੜੇ, ਦੋ ਸੌ ਕਿਲੋਮੀਟਰ ਇੱਥੋਂ ਦੂਰ ਆ, ਤਿੰਨ ਚਾਰ ਘੰਟਿਆਂ ਦੀ ਵਾਟ ਆ। ਉੱਥੇ ਜਾ ਕੇ ਆਪਾਂ ਵੀਜ਼ਾ ਅਪਲਾਈ ਕਰਾਂਗੇ। ਜੇ ਵੀਜ਼ਾ ਮਿਲ ਗਿਆ ਫਿਰ ਤਾਂ ਆਪਾਂ ਇਹਨਾਂ ਦੇ ਜਿਹੜੀ ਅਗਲੇ ਦੇਸ਼ ਦੀ ਰਾਜਧਾਨੀ ਹੈ ਫ੍ਰੀ ਟਾਊਨ, ਆਪਾਂ ਉੱਥੇ ਜਾਵਾਂਗੇ। ਜੇ ਵੀਜ਼ਾ ਨਾ ਮਿਲਿਆ ਜਾਂ ਉੱਥੇ ਵੀਜ਼ਾ ਅਲਾਊਡ ਹੀ ਨਾ ਹੋਇਆ, ਫ੍ਰੀ ਔਨ ਅਰਾਈਵਲ ਵਾਲਾ ਸਿਸਟਮ ਹੀ ਨਾ ਹੋਇਆ, ਫਿਰ ਆਪਾਂ ਨੂੰ ਮੁੜ ਕੇ ਆਉਣਾ ਪੈਣਾ ਜੀ ਇਸੇ ਪਿੰਡ ਦੇ ਵਿੱਚ, ਇਸੇ ਸ਼ਹਿਰ ਦੇ ਵਿੱਚ, ਕੋਨਾਕਰੀ ਦੇ ਵਿੱਚ। ਆਪਦਾ ਲੱਕ ਟਰਾਈ ਕਰਨ ਲੱਗੇ ਆ, ਪਰ ਯਾਰ ਕਮਰੇ 'ਚ ਬਹਿ ਕੇ ਦਿਨ ਨਹੀਂ ਕੱਢ ਸਕਦੇ ਸੀ। ਮੈਂ ਕਿਹਾ ਆਪਾਂ ਆਪਦਾ ਸਫ਼ਰ ਕੰਟੀਨਿਊ ਕਰਾਂਗੇ। ਫਿਲਹਾਲ ਜਿਹੜਾ ਤੁਸੀਂ ਮੇਰੇ ਪਿਛਲੇ ਪਾਸੇ ਬੱਸ ਸਟੈਂਡ ਦੇਖ ਰਹੇ ਹੋ, ਇਹ ਇਹਨਾਂ ਦਾ ਮੇਨ ਬੱਸ ਸਟੈਂਡ ਆ ਤੇ ਬੰਬੈਤੂ ਇਸ ਬੱਸ ਸਟੈਂਡ ਦਾ ਨਾਮ ਆ। ਤੇ ਮੈਂ ਤੁਹਾਨੂੰ ਦੱਸਦਾ ਆ ਰਿਹਾ ਵੀ ਬਹੁਤ ਜ਼ਿਆਦਾ ਮੀਂਹ ਪੈਣ ਵਾਲੀ ਰਾਜਧਾਨੀ ਆ ਤੇ ਅੱਜ ਇਹਨੇ ਪ੍ਰੂਫ ਕਰਤਾ ਬਈ। ਛਤਰੀ ਲੈ ਕੇ ਆਇਆ, ਹੌਲੀ ਹੌਲੀ ਮੋਟਰਸਾਈਕਲ ਲੈ ਕੇ ਆਇਆ, ਪਰ ਫਿਰ ਵੀ ਭਾਈ ਆਪਦੇ ਬੂਟ ਗਿੱਲੇ ਹੋ ਗਏ, ਆਹ ਬੈਗ ਵੀ ਗਿੱਲਾ ਹੋ ਗਿਆ, ਕਿਉਂਕਿ ਇੱਥੇ ਜਿਹੜੀਆਂ ਦੂਜੀਆਂ ਟੈਕਸੀਆਂ ਚੱਲਦੀਆਂ ਨੇ, ਉਹ ਟੈਕਸੀਆਂ ਇੱਥੇ ਆਉਣ ਤੇ ਪੌਣਾ ਘੰਟਾ ਲਾ ਦਿੰਦੀਆਂ, ਕਿਉਂਕਿ ਉਹ ਸ਼ੇਅਰਿੰਗ ਦੇ ਵਿੱਚ ਚੱਲਦੀਆਂ ਨੇ। ਇੱਥੇ ਕੋਈ ਵੀ ਐਪਲੀਕੇਸ਼ਨ ਨਹੀਂ ਚੱਲ ਰਹੀ। ਸ਼ੇਅਰਿੰਗ ਦੇ ਵਿੱਚ ਐਪਲੀਕੇਸ਼ਨ, ਸ਼ੇਅਰਿੰਗ ਦੇ ਵਿੱਚ ਟੈਕਸੀ ਲੈਣ ਵਾਸਤੇ ਆਪਾਂ ਨੂੰ ਕੇਰਾ ਮੇਨ ਰੋਡ ਤੱਕ ਜਾਣਾ ਪੈਣਾ ਸੀ, ਪਰ ਇਹ ਸਟੇਸ਼ਨ ਵੀ ਵੈਸੇ ਦੋ ਕਿਲੋਮੀਟਰ ਦੂਰ ਸੀ ਸਾਰਾ। ਸੋ ਹੁਣ ਇੱਥੇ ਆ ਗਏ ਆ, ਟਿਕਟ ਆਪਾਂ ਲੈ ਲਈ। ਕਿੰਨੇ ਵਜੇ ਜਾਂਦੇ ਨੇ, ਕਿੰਨੇ ਵਜੇ ਨਹੀਂ, ਉਹਦਾ ਕੋਈ ਨਹੀਂ ਪਤਾ। ਜਾਊਗੀ ਕਿ ਨਹੀਂ ਜਾਊਗੀ ਟੈਕਸੀ, ਉਹਦਾ ਵੀ ਕੋਈ ਨਹੀਂ ਪਤਾ। ਫਿਲਹਾਲ ਆਪਾਂ ਸੱਤ ਹਜ਼ਾਰ ਰੁਪਏ ਦੀ ਟਿਕਟ ਲੈ ਲਈ, ਇੰਡੀਆ ਦੇ ਹਿਸਾਬ ਨਾਲ ਸੱਤ ਸੌ ਰੁਪਈਆ ਦੋ ਸੌ ਕਿਲੋਮੀਟਰ ਦਾ। ਤੁਸੀਂ ਮੀਂਹ ਦੇਖੋ ਯਾਰ ਕਿੰਨਾ ਜ਼ਿਆਦਾ ਪੈ ਰਿਹਾ, ਇਧਰਲੇ ਪਾਸੇ ਵੀ ਦੇਖੋ, ਉਹ ਸਾਹਮਣੇ ਪੂਰੀ ਧੁੰਦ ਹੋਈ ਪਈ ਆ। ਆਪਾਂ ਇੱਥੇ ਬਹਿ ਕੇ ਮੀਂਹ ਰੁਕਣ ਦੀ ਵੇਟ ਨਹੀਂ ਕਰ ਸਕਦੇ ਸੀ, ਕਿਉਂਕਿ ਯਾਰ ਇੱਥੇ ਤਾਂ ਮੀਂਹ ਪੈਂਦਾ ਹੀ ਰਹਿੰਦਾ। ਹੁਣ ਜੇ ਮੈਂ ਸਵੇਰੇ ਚੱਲਦਾ ਇੱਥੋਂ ਵੀ ਅੱਜ ਮੀਂਹ ਪੈਂਦਾ, ਅੱਜ ਆਪਾਂ ਨਹੀਂ ਜਾਂਦੇ, ਆਪਾਂ ਸਵੇਰੇ ਜਾਣ ਦੀ ਕੋਸ਼ਿਸ਼ ਕਰਾਂਗੇ। ਤਾਂ ਸਵੇਰੇ ਵੀ ਬਾਈ ਪਚਾਨਵੇਂ ਪਰਸੈਂਟ ਚਾਂਸ ਲਿਖੇ ਹੋਏ ਨੇ ਮੀਂਹ ਪੈਣ ਦੇ। ਆਹ ਆਪਣੀ ਟੈਕਸੀ ਆ, ਇਹਦੇ ਵਿੱਚ ਆਪਾਂ ਬੈਗ ਰੱਖਤਾ, ਪਤਾ ਨਹੀਂ ਕਦੋਂ ਤੁਰੂਗੀ, ਕੋਈ ਟਿਕਟ ਵਿਕੀ ਵੀ ਆ ਕਿ ਨਹੀਂ ਵੀ ਵਿਕੀ, ਕੋਈ ਅੱਜ ਆਊਗਾ ਵੀ ਨਹੀਂ ਆਊਗਾ, ਮੀਂਹ ਕਰਕੇ ਕੋਈ ਭਰੋਸਾ ਨਹੀਂ ਹੈਗਾ। ਪਰ ਸਿੱਧੀਆਂ ਫ੍ਰੀ ਟਾਊਨ ਜਾਣ ਵਾਲੀਆਂ ਟੈਕਸੀਆਂ ਵੀ ਉਧਰਲੇ ਪਾਸੋਂ ਮਿਲ ਜਾਂਦੀਆਂ ਨੇ, ਸਾਹਮਣੇ ਟਿਕਟ ਕਾਊਂਟਰ ਵੀ ਬਣਿਆ ਹੋਇਆ। Take it.
Oh, thank you. Oh, merci beaucoup. Eh, this na pare.
Good, good. Yeah, you look very good in this. Okay. ਆਪਣੀ ਟੈਕਸੀ ਦੇ ਵਿੱਚ ਟੋਟਲ ਸੱਤ ਪੈਸੇਂਜਰ ਬਹਿਣਗੇ ਯਾਰ, ਛੇ ਪੈਸੇਂਜਰ ਆ ਗਏ, ਇੱਕ ਪੈਸੇਂਜਰ ਦੀ ਘਾਟ ਆ। ਬਾਈ ਮੈਨੂੰ ਕਹਿੰਦਾ ਵੀ ਜੇ ਤੂੰ ਦੋ ਬੰਦੇ ਦੀ ਟਿਕਟ ਖਰੀਦ ਲੇਗਾ ਫਿਰ ਆਪਾਂ ਹੁਣੇ ਜਾ ਵੜਦੇ ਆ। ਮੈਂ ਕਿਹਾ ਨਹੀਂ ਨਹੀਂ, ਮੈਂ ਵੇਟ ਕਰ ਲੂੰਗਾ, ਕੋਈ ਗੱਲ ਨਹੀਂ। Right, you are you they are saying buy two ticket, go now now.
Il me filme comme ça.
Film
C'est là, le film.
how many passengers? How many passengers are only one ticket?
Hein?
One ticket, nine left.
Oh, ਆਹ ਦੇਖੋ ਭਾਈ, ਇੱਕ ਟਿਕਟ ਰਹਿ ਗਈ। ਬਾਈ ਕਹਿੰਦਾ ਖਰੀਦ ਲੈ ਇਹ ਸੱਤਰ ਹਜ਼ਾਰ ਦੀ, ਆਪਾਂ ਨਾਲ ਦੀ ਨਾਲ ਤੁਰ ਪਾਂਗੇ। No money bro, no money, I will wait.
<laughs> No money.
I will wait.
<laughs> You have money. You know I left money.
No, I don't have money.
Give me caméra.
No.
Ko camera.
Mi andi.
O film ay woni.
Tell me something. You speak English?
Ah, c'est là le problème. Non.
English, French?
Kongu mo mari ko nini kasaku.
French, speak French.
Oya wolo français.
ਹਾਂ
Ouais, moi, je me nomme Diallo dix-huit ans. Et toi, tu t'appelles comment?
ਹਾਂ, ਅੱਗੇ
Ton nom, c'est quoi?
ਠੀਕ ਹੈ, Okay.
Hein? Tu sais, moi, j'utilise la caméra, je suis un artiste comédien, tu vois.
Je fais des cinémas.
Oh, where? ਲਓ ਜੀ, ਆਖਰਕਾਰ ਆਪਣੀ ਟੈਕਸੀ ਭਾਈ ਫੁੱਲ ਹੋ ਗਈ। ਬਾਈ ਨੂੰ ਕਿਹਾ, ਮੈਂ ਕਿਹਾ ਮੂਹਰੇ ਬੈਠਾਂਗੇ ਆਪਾਂ, ਕਹਿੰਦਾ ਠੀਕ ਆ, ਪਰ ਮੂਹਰੇ ਵੀ ਬੰਦੇ ਦੋ ਬਹਿੰਦੇ ਨੇ। ਹਾਂ ਲਓ ਜੀ, ਜਦੋਂ ਟੈਕਸੀ ਚੱਲ ਪਈ ਹੁਣ ਵਧੀਆ ਧੁੱਪ ਨਿਕਲ ਆਈ ਭਾਈ। ਫਸੇ ਬੈਠੇ ਆ ਮੂਹਰੇ ਯਾਰ, ਆਪਦੀ ਵੀਡੀਓ ਇਹ ਬਣਾਉਣ ਨਹੀਂ ਦਿੰਦੇ। ਜੇ ਮੈਂ ਆਪਦੀ ਇਕੱਲੇ ਦੀ ਵੀਡੀਓ ਬਣਾਉਂਗਾ ਤਾਂ ਜਿਹੜੇ ਨਾਲ ਪੈਸੇਂਜਰ ਮੇਰੇ ਬੈਠੇ ਨੇ ਉਹ ਵੀ ਆਉਣਗੇ, ਤਾਂ ਕਰਕੇ ਫਿਰ ਮੈਂ ਵੀਡੀਓ ਬਣਾ ਨਹੀਂ ਰਿਹਾ ਅੰਦਰ ਦੇ ਟੈਕਸੀ ਦੀ। ਹੁਣ ਇੱਥੋਂ ਦੋ ਢਾਈ ਘੰਟਿਆਂ ਰਾਹ, ਦੋ ਵਜੇ ਆਪਾਂ ਚੱਲੇ ਹਾਂ, ਚਾਰ ਸਾਢੇ ਚਾਰ ਵਜੇ ਪਹੁੰਚ ਜਾਂਗੇ, ਚਾਰ ਸਾਢੇ ਚਾਰ ਵਜੇ ਪਹੁੰਚ ਜਾਂਗੇ। ਫਿਰ ਉੱਥੇ ਵੀਜ਼ਾ ਲੈਣ ਦੇ ਵਿੱਚ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ, ਮਿਲੂਗਾ ਵੀ ਨਹੀਂ ਮਿਲੂਗਾ ਕੋਈ ਭਰੋਸਾ ਨਹੀਂ ਉਹਦੇ ਬਾਰੇ, ਐ ਨਹੀਂ ਪਤਾ ਪੁੱਠੇ ਪੈਰੀਂ ਮੁੜਨਾ ਪਵੇ, ਪਰ ਹੋਪ ਫੋਰ the best. ਮੀਂਹ ਰੁਕ ਗਿਆ ਯਾਰ। ਗੱਲ ਐ ਹੁੰਦੀ ਆ ਬਈ, ਤੁਸੀਂ ਗਰਮੀ 'ਚ ਵੀ ਘੁੰਮ ਸਕਦੇ ਹੋ, ਠੰਡ 'ਚ ਵੀ ਘੁੰਮ ਸਕਦੇ ਹੋ, ਮੀਂਹ 'ਚ ਨਹੀਂ ਘੁੰਮ ਸਕਦੇ, ਕਿਉਂਕਿ ਫੋਨਾਂ 'ਚ ਪਾਣੀ ਪੈਣਾ, ਕੈਮਰੇ 'ਚ ਪਾਣੀ ਪੈਣਾ, ਤੁਹਾਡੇ ਬੂਟ ਗਿੱਲੇ ਹੋ ਜਾਣੇ, ਕੱਪੜੇ ਗਿੱਲੇ ਹੋ ਜਾਣੇ, ਉਹ ਫਿਰ ਤੁਹਾਡਾ ਅਕਲ ਕਾਣ ਜਿਹਾ ਕਰ ਦਿੰਦਾ ਕੰਮ। ਇਸ ਕਰਕੇ ਗਰਮੀ ਜਿੰਨੀ ਮਰਜ਼ੀ ਪੈਂਦੀ ਹੋਵੇ, ਮੀਂਹ ਠੰਡ ਜਿੰਨੀ ਮਰਜ਼ੀ ਪੈਂਦੀ ਹੋਵੇ, ਪਰ ਮੀਂਹ ਸਭ ਤੋਂ ਜ਼ਿਆਦਾ ਤੰਗ ਕਰਦਾ, ਖਾਸ ਕਰਕੇ ਵੀਡੀਓ ਬਣਾਉਣ ਵਾਲਿਆਂ ਨੂੰ।
Change first.
Thirty Guinea franc, thirty thousand.
Forty go. You got forty.
Okay, go.
How for the change? You know buy this?
No, thank you.
Line change.
ਹੈ
Figure Guinea for this is for wall. What line change, big man?
ਓ ਕਾਇਆ ਕਾਇਆ। ਇੱਥੇ ਪਹੁੰਚ ਗਏ ਆ, ਇੱਥੇ ਫੇਰ ਮੀਂਹ ਪਈ ਜਾਂਦਾ ਯਾਰ। ਓਏ ਹੋਏ, ਬੁਰਾ ਹਾਲ ਹੀ ਅੱਜ ਤਾਂ। You have to pay me something.
No, you have to bring something along with you. The tourists.
No no so you you are here, you are on government job, you have to pay something to me. I am tourist.
Our, our culture, when you are going, when you are going as a
Yeah.
Listen, listen now.
Yes.
stranger, you need to go with something.
So
The stranger, this is our culture in Sierra Leone.
Stranger bring something. Then when you are going,
immigration is good, then I will let people know come to Guinea, the come to Sierra Leone. Uh, people are very helping, they are giving money back to tourists. So give me some dollars.
What we are expecting from the tourists.
this is our culture.
Give, give me some dollars.
That you come to uh, you come to learn our culture.
Bro. <laughs> Okay. Okay.
Uh, you come to learn our culture.
<laughs> Okay, sir. Everything I have. Huh? I have visa, everything I have. Don't stop. Go, go. ਸਵੇਰ ਤੋਂ ਲੈ ਕੇ ਹੁਣ ਤੱਕ ਮੀਂਹ ਨੇ ਇੰਨਾ ਖੱਜਲ ਕੀਤਾ ਨਾ ਬਈ, ਛਤਰੀ ਵੀ ਫਟਣ ਵਾਲੀ ਹੋ ਗਈ ਮੋਟਰਸਾਈਕਲ ਜੇ ਤੇ, ਫਿਰ ਮੈਨੂੰ ਫੋਲਡ ਕਰਕੇ ਰੱਖਣੀ ਪਈ ਸਾਈਡ ਤੇ। ਫਿਰ ਪੱਗ 'ਚ ਪਾਣੀ ਪੈ ਗਿਆ ਹੈ, ਮੇਰੇ ਬੂਟਾਂ 'ਚ ਪਾਣੀ ਪੈ ਗਿਆ, ਲੋਅਰ 'ਚ ਪਾਣੀ ਪੈ ਗਿਆ, ਰੂਹ ਤੱਕ ਪਾਣੀ ਜਾ ਵੜਿਆ ਬਈ। ਇੰਨਾ ਕੁ ਜ਼ਿਆਦਾ ਮੈਂ ਭਿੱਜ ਗਿਆ। ਤੇ ਪਰ ਜਿੰਨਾ ਮੈਨੂੰ ਮੀਂਹ ਨੇ ਖੱਜਲ ਕੀਤਾ, ਓਨਾ ਜ਼ਿਆਦਾ।
ਉਸ ਤੋਂ ਵੀ ਕਈ ਗੁਣਾ ਜ਼ਿਆਦਾ ਇਮੀਗ੍ਰੇਸ਼ਨ ਇੱਥੋਂ ਦਾ ਸਮੂਥ ਸੀ। So welcome to Sierra Leone, country number ਚਾਰ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਜਦੋਂ ਪਿਛਲੀ ਗਿਨੀ ਦਾ ਮੈਂ ਇਮੀਗ੍ਰੇਸ਼ਨ ਕਲੀਅਰ ਕੀਤਾ, ਉਹ ਕਹਿੰਦੇ ਕਿੱਥੇ ਚੱਲੇ ਹੋ? ਮੈਂ ਕਿਹਾ ਜੀ ਗਿਨੀ। ਕਹਿੰਦੇ ਓ ਸੌਰੀ, ਸੀਰਾ ਲਿਓਨ ਚੱਲੇ ਆ। ਕਹਿੰਦੇ ਸੀਰਾ ਲਿਓਨ ਦਾ ਵੀਜ਼ਾ? ਮੈਂ ਕਿਹਾ ਜੀ ਬਾਰਡਰ ਤੇ ਲੈ ਲਾਂਗੇ। ਉਹਨਾਂ ਨੇ ਮਾਰੀ ਸਟੈਂਪ, ਨਾਲ ਦੀ ਨਾਲ ਮੈਂ ਅਗਲੀ ਬਿਲਡਿੰਗ 'ਚ, ਇੱਕੋ ਹੀ ਬਿਲਡਿੰਗ ਬਣੀ ਹੋਈ ਆ, ਉਹਦੇ ਵਿੱਚ ਪੰਜ ਛੇ ਕਮਰੇ ਨੇ, ਤਿੰਨ ਕਮਰੇ ਦੂਜੇ ਦੇਸ਼ ਕੋਲ ਨੇ, ਤਿੰਨ ਕਮਰੇ ਇਸ ਦੇਸ਼ ਕੋਲ ਨੇ, ਤੇ ਕੋਈ ਸਮਾਨ ਦੀ ਚੈਕਿੰਗ ਨਹੀਂ ਕੀਤੀ, ਇੱਕ ਵੀ ਬੰਦਾ ਉੱਥੇ ਚੈਕਿੰਗ ਕਰਨ ਵਾਲਾ ਹੈ ਨਹੀਂ ਸੀ। ਉਸ ਤੋਂ ਬਾਅਦ ਫਿਰ ਜਦੋਂ ਸਿਰਾ ਲਿਆਉਣ ਵਾਲੇ ਪਾਸੇ ਗਿਆ ਮੈਂ, ਉੱਥੇ ਮੈਡਮ ਬੈਠੀ ਸੀ। ਕਹਿੰਦੇ ਜੀ ਕਿੱਥੇ ਜਾਣਾ? ਮੈਂ ਕਿਹਾ ਜੀ ਸਿਰਾ ਲਿਆਉਣ। ਕਹਿੰਦੇ ਵੀਜ਼ਾ? ਮੈਂ ਕਿਹਾ ਜੀ ਵੀਜ਼ਾ ਸੁਣਿਆ ਵੀ ਤੁਹਾਡੇ ਕੋਲ ਮਿਲ ਜੂਗਾ। ਕਹਿੰਦੀ ਹਾਂ ਮਿਲ ਜੂਗਾ। ਉਹਨੇ ਕੁਝ ਨਹੀਂ ਪੁੱਛਿਆ ਬਈ, ਉਹਨੇ ਸਿੱਧਾ ਪਾਸਪੋਰਟ ਖੋਲ੍ਹਿਆ ਤੇ ਸਟੈਂਪ ਮਾਰੀ, ਉੱਤੇ ਸਾਈਨ ਕਰਤੇ ਤੇ ਅੱਸੀ ਡਾਲਰ ਦੇ ਦੇ ਕਹਿੰਦੀ। ਮੇਰੇ ਕੋਲ ਸੌ ਡਾਲਰ ਸੀ, ਮੈਂ ਅੱਸੀ ਡਾਲਰ ਉਹਨਾਂ ਨੂੰ ਫੀਸ ਦੇਤੀ, ਵੀਹ ਡਾਲਰ ਦੀ ਉਹਨਾਂ ਨੇ ਮੈਨੂੰ ਚੇਂਜ ਦੇਤੀ ਇੱਥੋਂ ਦੀ ਲੋਕਲ ਕਰੰਸੀ ਦੇ ਵਿੱਚ। ਤੇ ਉਹਨਾਂ ਨੇ ਕੋਈ ਵੀ ਰਿਸ਼ਵਤ ਨਹੀਂ ਮੰਗੀ, ਕਿਸੇ ਨੇ ਕੋਈ ਨਹੀਂ ਕਿਹਾ ਵੀ ਆਹ ਪੈਸੇ ਦੇ, ਉਹ ਪੈਸੇ ਦੇ। ਇੰਨਾ ਸਮੂਥ ਪ੍ਰੋਸੈਸ ਸੀ ਨਾ, ਪੰਜਾਂ ਮਿੰਟਾਂ ਦੇ ਵਿੱਚ ਵੀਜ਼ਾ ਲੈ ਲਿਆ ਤੇ ਪਿਛਲੀ ਕੰਟਰੀ 'ਚੋਂ ਆਪਾਂ ਐਗਜ਼ਿਟ ਕਰ ਲਿਆ। ਤੇ ਅੱਸੀ ਡਾਲਰ ਫੀਸ ਬਿਲਕੁਲ ਜਾਇਜ਼ ਆ, ਮੈਂ ਆਨਲਾਈਨ ਚੈੱਕ ਕਰਕੇ ਆਇਆ ਸੀ। ਤੇ ਨਜ਼ਾਰਾ ਆ ਗਿਆ ਯਾਰ, ਜਿਹੜੀ ਸਵੇਰ ਦੀ ਭੱਜ ਦੌੜ ਕੀਤੀ ਆ ਨਾ, ਐਂਡ ਤੇ ਜਦੋਂ ਐ ਫਲ ਜਾਂ ਮਿਲ ਜਾਂਦਾ ਬਾਹਲਾ ਸੌਖਾ, ਫਿਰ ਨਜ਼ਾਰਾ ਆ ਜਾਂਦਾ। ਮੈਨੂੰ ਇੰਨਾ ਡਰ ਸੀ, ਮੈਂ ਕਿਹਾ ਯਾਰ ਇੱਕ ਤਾਂ ਮੀਂਹ ਦੇ ਵਿੱਚ ਖੱਜਲ ਹੋ ਰਹੇ ਆ, ਉੱਪਰ ਦੀ ਐ ਨਹੀਂ ਪਤਾ ਇਮੀਗ੍ਰੇਸ਼ਨ ਵਾਲੇ ਉੱਥੇ ਤੰਗ ਕਰਨਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਵੈਸਟ ਅਫਰੀਕਾ ਦੇ ਇਮੀਗ੍ਰੇਸ਼ਨ ਬਾਰਡਰਾਂ ਤੇ ਕੀ ਮਾਹੌਲ ਆ। ਪਰ ਬਹੁਤ ਸੌਖਾ ਰਿਹਾ ਬਈ, ਨਜ਼ਾਰਾ ਆ ਗਿਆ। ਫਿਰ ਮੈਂ ਟੈਕਸੀ ਲੈ ਲਈ। ਹੁਣ ਇਹ ਟੈਕਸੀ ਉਹਨਾਂ ਦੀ ਰਾਜਧਾਨੀ ਚੱਲੀ ਆ ਜੀ, ਫ੍ਰੀ ਟਾਊਨ ਆ। ਇਹਨਾਂ ਨੂੰ ਮੈਂ ਦਿੱਤੇ ਨੇ ਢਾਈ ਸੌ ਸੀਰੀਆ ਲਿਆਉਣ ਦੀ ਜਿਹੜੀ ਇਹਨਾਂ ਦੀ ਕਰੰਸੀ ਆ, ਉਹਦੇ ਵਿੱਚ ਢਾਈ ਸੌ ਰੁਪਈਆ ਦਿੱਤਾ। ਤਾਂ ਦਿੱਤਾ ਕਿਉਂਕਿ ਮੈਂ ਮੂਹਰਲੀ ਸੀਟ ਤੇ ਬੈਠਾ, ਮੂਹਰਲੀ ਸੀਟ ਤੇ ਦੋ ਬੰਦੇ ਬਹਿੰਦੇ ਹੁੰਦੇ ਨੇ, ਤੇ ਮੈਂ ਇੰਨਾ ਕੁ ਭਿੱਜ ਗਿਆ ਸੀ, ਮੈਂ ਕਿਹਾ ਯਾਰ ਵੀ ਮੈਂ ਡਬਲ ਕਿਰਾਇਆ ਦੇ ਦੂੰਗਾ, ਮੈਂ ਇਕੱਲਾ ਬੈਠੂੰਗਾ, ਕਿਉਂਕਿ ਪਿਛਲੀ ਟੈਕਸੀ 'ਚ ਵੀ ਆਪਾਂ ਦੋ ਜਾਣੇ ਬਹਿ ਕੇ ਆਏ ਸੀ। ਹੁਣ ਇੰਨੇ ਭਿੱਜੇ ਪਏ ਆ, ਮੈਂ ਕਿਹਦੇ ਨਾਲ ਫਸ ਕੇ ਬੈਠਾਂਗੇ ਯਾਰ। ਤੁਹਾਨੂੰ ਮੈਂ ਕਿਹਾ ਡਬਲ ਕਿਰਾਇਆ ਦਿੰਦਾ, ਤੁਸੀਂ ਟੈਕਸੀ ਤੋਰੋ। ਇਹਨਾਂ ਨੂੰ ਮੈਂ ਡਬਲ ਕਿਰਾਇਆ ਦਿੱਤਾ, ਹੁਣ ਟੈਕਸੀ ਤੋਰ ਲਈ। ਰਾਹ ਦੇ ਵਿੱਚ ਬਹੁਤ ਚੈੱਕ ਪੋਸਟਾਂ ਆ ਰਹੀਆਂ ਨੇ। ਇੱਕ ਸੱਚ ਹੋਰ, ਪਿਛਲੇ ਸੀਰਾ ਲਿਆਉਣ ਵਾਲੀ ਇੱਕ ਹੋਰ ਮਤਲਬ ਚੈੱਕ ਪੋਸਟ ਸੀ, ਮੈਨੂੰ ਕਹਿੰਦੇ ਕਿੱਥੋਂ? ਮੈਂ ਕਿਹਾ ਜੀ ਇੰਡੀਆ ਤੋਂ। ਕਹਿੰਦਾ ਲਿਆ ਪੈਸੇ ਦੇ। ਮੈਂ ਕਿਹਾ ਯਾਰ ਮੈਂ ਤੁਹਾਡਾ ਮਹਿਮਾਨ ਆ, ਮੈਂ ਤੁਹਾਡੇ ਘੁੰਮਣ ਆਇਆ, ਤੁਸੀਂ ਦਿਓ ਮੈਨੂੰ ਪੈਸੇ। ਕਹਿੰਦਾ ਨਹੀਂ ਨਹੀਂ ਤੂੰ ਦੇ। ਮੈਂ ਕਿਹਾ ਜੇ ਤੇਰੇ ਕੋਲ ਡਾਲਰ ਹੈਗੇ ਨੇ ਮੈਨੂੰ ਦੇ, ਨਹੀਂ ਮੈਂ ਤਾਂ ਭਾਈ ਦਿੰਦਾ ਨਹੀਂ, ਮੇਰੇ ਕੋਲ ਤਾਂ ਹੈ ਨਹੀਂ, ਮੇਰੇ ਤਾਂ ਖਰਚ ਹੋ ਗਏ। ਤੇ ਹਾਸੀ ਮਜ਼ਾਕ ਚੱਲ ਪਿਆ। ਕਹਿੰਦਾ ਨਹੀਂ ਨਹੀਂ ਦੇ ਦੇ ਯਾਰ ਕੁਛ ਜੇ ਦੇਣਾ। ਮੈਂ ਕਿਹਾ ਨਹੀਂ ਮੇਰੇ ਕੋਲ ਕੁਛ ਨਹੀਂ ਹੈਗਾ ਬਾਈ। ਮੈਂ ਕਿਹਾ ਤੁਸੀਂ ਵਧੀਆ ਬਿਹੇਵ ਕਰੋ, ਮੈਂ ਜਾ ਕੇ ਇੰਡੀਆ 'ਚ ਲੋਕਾਂ ਨੂੰ ਦੱਸੂਗਾ, ਹੋਰ ਲੋਕ ਤੁਹਾਡੀ ਕੰਟਰੀ ਦੇ ਵਿੱਚ ਘੁੰਮਣ ਆਉਣਗੇ, ਟੂਰਿਸਟ ਵਧੂਗਾ। ਤੇ ਸੀਰਾ ਲਿਓਨ ਭਾਈ ਇਹ ਉਹ ਕੰਟਰੀ ਹੈ ਜੀ ਜਿਹਦੇ ਬਾਰੇ ਮੈਂ ਫਿਲਮ ਵੀ ਦੇਖੀ ਹੋਈ ਹੈ ਤੇ ਮੈਨੂੰ ਪਤਾ ਹੀ ਨਹੀਂ ਵੀ ਇਹ ਕੰਟਰੀ ਨੂੰ ਬਿਲੋਂਗ ਕਰਦੀਆਂ ਨੇ ਉਹ ਫਿਲਮਾਂ ਜਿਹੜੀਆਂ ਮੈਂ ਦੇਖੀਆਂ ਹੋਈਆਂ ਨੇ, ਬਹੁਤ ਮਸ਼ਹੂਰ ਫਿਲਮਾਂ ਨੇ ਉਹ। ਇੱਥੋਂ ਆ ਕੇ ਜਦੋਂ ਮਾੜਾ ਮੋਟਾ ਮੈਂ ਪੜ੍ਹ ਰਿਹਾ ਸੀ, ਮੈਨੂੰ ਫੇਰ ਪਤਾ ਲੱਗਿਆ। ਫਿਲਹਾਲ ਆਪਾਂ ਤੀਹ ਚਾਲੀ ਕਿਲੋਮੀਟਰ ਬਾਰਡਰ ਤੋਂ ਅੰਦਰ ਆ ਗਏ ਆ ਤੇ ਆਲੇ ਦੁਆਲੇ ਤੁਸੀਂ ਗਰੀਨਰੀ ਦੇਖੋ ਯਾਰ, ਸਾਰੇ ਨਾਰੀਅਲ ਦੇ ਦਰਖਤ ਲੱਗੇ ਹੋਏ ਨੇ, ਪੂਰਾ ਹਰਾ ਮਾਹੌਲ ਆ ਪੂਰਾ। ਹੁਣ ਜਾ ਕੇ ਮੀਂਹ ਹਟਿਆ ਮਾੜਾ, ਜਦੋਂ ਸੀਰਾ ਲਿਆਉਣ ਦੇ ਵਿੱਚ ਆਪਾਂ ਐਂਟਰ ਕੀਤੇ ਨਾ, ਦਸ ਪੰਦਰਾਂ ਕਿਲੋਮੀਟਰ ਅੱਗੇ ਆਏ ਆ। ਪਹਿਲਾਂ ਵੀਡੀਓ ਤਾਂ ਨਹੀਂ ਬਣਾਈ, ਰਾਹ ਦੇ ਵਿੱਚ ਚੈੱਕ ਪੋਸਟਾਂ ਬਹੁਤ ਸੀ। ਮੈਂ ਕਿਹਾ ਫਿਰ ਆਪਣੇ ਕੈਮਰੇ ਨੂੰ ਲੈ ਕੇ ਇਤਰਾਜ਼ ਨਾ ਕਰਨ, ਕਿਤੇ ਚੈਕਿੰਗ ਕਰਨ ਲੱਗ ਜਾਣ। ਇੱਕ ਵਾਰੀ ਸਾਰੀਆਂ ਚੈੱਕ ਪੋਸਟਾਂ ਕਲੀਅਰ ਕਰ ਜਾਈਏ, ਆਪਾਂ ਕਿਸੇ ਵੱਡੇ ਸ਼ਹਿਰ ਵਾਲਾ ਕ੍ਰਾਸ ਕਰ ਜਾਈਏ, ਉਸ ਤੋਂ ਬਾਅਦ ਵੀਡੀਓ ਬਣਾਵਾਂਗੇ। ਸੋ ਹੁਣ ਆਪਾਂ ਸੀਰਾ ਲਿਆਉਣ ਦੇ ਵਿੱਚ ਐਂਟਰ ਕਰ ਗਏ ਆ ਜੀ। ਬਹੁਤ ਸਮੂਥ ਪ੍ਰੋਸੈਸ ਸੀ।
ਸੋ ਵੀਜ਼ੇ ਬਾਰੇ ਵੀ ਮੈਨੂੰ ਕਮੈਂਟ ਆ ਰਹੇ ਸੀ, ਕਹਿੰਦੇ ਵੀਜ਼ੇ ਬਾਰੇ ਦੱਸ ਦਿਆ ਕਰੋ। ਵੀਜ਼ਾ ਤਾਂ ਦੇਖੋ, ਇਹਦਾ ਵੀ ਮੈਂ ਰਿਸਰਚ ਕਰਕੇ ਆਇਆ ਸੀ, ਬਾਰਡਰ ਤੇ ਮਿਲ ਜਾਂਦਾ ਤੇ ਆਪਾਂ ਨੂੰ ਬਾਰਡਰ ਤੇ ਮਿਲ ਗਿਆ। ਵੈਸੇ ਵੀਜ਼ਾ ਔਨ ਅਰਾਈਵਲ ਸੀਰਾ ਲਿਓਨ ਦੇ ਵਿੱਚ ਅਲਾਊਡ ਨਹੀਂ ਹੈਗਾ। ਜੇ ਤੁਸੀਂ ਏਅਰਪੋਰਟ ਤੇ ਆਓਗੇ, ਤੁਹਾਨੂੰ ਵਾਪਸ ਮੋੜ ਦੇਣਗੇ, ਤੁਹਾਨੂੰ ਵੀਜ਼ਾ ਨਹੀਂ ਮਿਲਣਾ। ਇਕੱਲੇ ਇਸੇ ਬਾਰਡਰ ਤੇ ਸੁਣਿਆ ਮੈਂ ਕਿ ਵੀਜ਼ਾ ਔਨ ਅਰਾਈਵਲ ਮਿਲ ਜਾਂਦਾ। ਚੈਟ ਜੀਪੀਟੀ ਤੇ ਚੈੱਕ ਕਰ ਲਿਆ ਕਰੋ, ਉੱਥੇ ਵੀ ਇਨਫੋਰਮੇਸ਼ਨ ਆ ਜਾਂਦੀ ਆ। ਉੱਥੇ ਹੀ ਮੈਂ ਕੱਢਿਆ ਸੀ, ਉਹਨਾਂ ਨੇ ਕਿਹਾ ਸੀ ਵੀਜ਼ਾ ਔਨ ਅਰਾਈਵਲ ਤੁਹਾਨੂੰ ਮਿਲ ਸਕਦਾ ਇੱਥੇ। ਤਾਂ ਰੱਬ ਦਾ ਨਾਮ ਲੈ ਕੇ ਆ ਗਏ ਆਪਾਂ ਤੇ ਸਾਰਾ ਕੰਮ ਸਮੂਥ ਹੋ ਗਿਆ। ਜਿੰਨਾ ਪਿੰਡਾ ਗਿੱਲਾ ਹੋਇਆ ਸੀ, ਮਿੰਟੋ ਮਿੰਟ ਸੁਕਾਤਾ ਇਮੀਗ੍ਰੇਸ਼ਨ ਨੇ। ਸੜਕਾਂ ਦੇਖੋ ਬਈ ਕਿੰਨੀਆਂ ਸਾਫ਼ ਨੇ ਇਹਨਾਂ ਦੀਆਂ। ਬੱਦਲ ਹਜੇ ਵੀ ਘੁਲਿਆ ਪਿਆ, ਕੋਈ ਭਰੋਸਾ ਨਹੀਂ ਇਹਦਾ ਕਦੋਂ ਵਰਨ ਲੱਗ ਜੇ ਇਹ। ਹੁਣ ਆਪਾਂ ਨੂੰ ਮੈਨੂੰ ਲੱਗਦਾ ਵੀ ਘੱਟੋ ਘੱਟ ਦੋ ਜਾਂ ਤਿੰਨ ਦਿਨ ਇਹਨਾਂ ਦੀ ਰਾਜਧਾਨੀ ਦੇ ਵਿੱਚ ਲਾਉਣੇ ਪੈਣਗੇ, ਫ੍ਰੀ ਟਾਊਨ ਦੇ ਵਿੱਚ। ਫ੍ਰੀ ਟਾਊਨ ਤੁਸੀਂ ਨਾਮ ਦੇਖੋ ਕਿਹੋ ਜਿਹਾ, ਫ੍ਰੀ ਟਾਊਨ। ਇਹ ਵੀ ਤੁਹਾਨੂੰ ਦੱਸਾਂਗੇ ਕਿ ਫ੍ਰੀ ਟਾਊਨ ਇਹਨੂੰ ਕਿਉਂ ਕਿਹਾ ਜਾਂਦਾ, ਇਹਦੇ ਪਿੱਛੇ ਵੀ ਬਹੁਤ ਤਗੜੀ ਕਹਾਣੀ ਆ। ਉਹ ਸਾਹਮਣੇ ਦੇਖੋ ਭਾਈ, ਭਰਿਆ ਪਿਆ ਬਾਗ ਉਧਰਲੇ ਪਾਸੇ ਨਾਰੀਅਲ ਦੇ ਦਰਖਤਾਂ ਨਾਲ। ਸੜਕਾਂ ਬਹੁਤ ਸਮੂਥ ਨੇ। ਆ ਪਿਛਲੇ ਕੋਨਾਕਰੀ ਦੇ ਵਿੱਚ ਤਾਂ ਸੜਕਾਂ ਦਾ ਭਾਈ ਬੇੜਾ ਗਰਕ ਸੀ ਯਾਰ, ਜਿੱਧਰਲੇ ਪਾਸਿਓਂ ਆਪਾਂ ਆਏ ਆ। ਜਿਵੇਂ ਬਾਰਡਰ ਕ੍ਰਾਸ ਕੀਤਾ, ਸੀਰਾ ਲਿਓਨ ਦੇ ਵਿੱਚ ਐਂਟਰ ਕੀਤੇ ਆ, ਬਹੁਤ ਜ਼ਿਆਦਾ ਘੈਂਟ ਸੜਕਾਂ ਨੇ ਯਾਰ। ਇਧਰਲੇ ਪਾਸੇ ਦੇਖੋ, ਇਹਨਾਂ ਦੀ ਮਾਲ ਗੱਡੀ ਜਾ ਰਹੀ ਆ ਤੇ ਬਹੁਤ ਟਾਈਮ ਬਾਅਦ ਮੈਂ ਅਫਰੀਕਾ ਦੇ ਵਿੱਚ ਟ੍ਰੇਨ ਚੱਲਦੀ ਦੇਖੀ ਆ। ਘੱਟੋ ਘੱਟ ਵੀਹ ਦਿਨ ਹੀ ਹੋ ਗਏ ਮੈਂ ਟ੍ਰੇਨ ਦਾ ਨਾਮੋ ਨਿਸ਼ਾਨ ਨਹੀਂ ਦੇਖਿਆ। ਆਹ ਦੇਖੋ, ਮੈਨੂੰ ਬਹੁਤ ਸੋਹਣਾ ਲੱਗਿਆ ਸੀਰੀਆ ਲਿਓਨ ਯਾਰ। ਆਹ ਦੇਖੋ, ਆਲੇ ਦੁਆਲੇ ਬੱਦਲਬਾਈ, ਹਰਾ ਹਰਾ ਮੌਸਮ, ਨਜ਼ਾਰਾ ਜਿਹਾ ਆ ਰਿਹਾ। ਆਹ ਦੇਖੋ ਵੀ ਜਿੰਨੀ ਸਪੀਡ ਨਾਲ ਪਹਿਲਾਂ ਮੀਂਹ ਆ ਰਿਹਾ ਸੀ ਨਾ, ਉਨੀ ਸਪੀਡ ਨਾਲ ਦੁਬਾਰੇ ਫੇਰ ਸ਼ੁਰੂ ਹੋ ਗਿਆ। ਬਹੁਤ ਜ਼ਿਆਦਾ ਤੇਜ਼ ਮੀਂਹ ਆ ਇਹ। ਲਾਈਟ ਪੈਣ ਲੱਗੀ ਮੂਹਰੋਂ, ਹੁਣ ਲੰਘ ਜਾਣ ਦਾ ਉਹਨੂੰ ਦਿਖਾਉਣਾ ਮੈਂ ਤੁਹਾਨੂੰ। ਹੁਣ ਸ਼ਹਿਰ 'ਚ ਜਾ ਕੇ ਆਪਾਂ ਫੇਰ ਖੱਜਲ ਹੋਵਾਂਗੇ। ਬਾਈ ਨੇ ਟਾਈਮ ਬਹੁਤ ਲਾਤਾ ਯਾਰ, ਰਾਹ 'ਚ ਸਵਾਰੀਆਂ ਚੜ੍ਹ ਹੀ ਗਿਆ। ਤੇ ਹੁਣ ਜਾ ਕੇ ਆਪਾਂ ਰੈਸਟੋਰੈਂਟ ਵੀ ਲੱਭਣਾ, ਖਾਣ ਪੀਣ ਦਾ ਵੀ ਲੱਭਣਾ, ਜਾਂ ਫਿਰ ਆਪਾਂ ਨੂੰ ਹੋਟਲ ਇਹੋ ਜਿਹਾ ਦੇਖਣਾ ਪੈਣਾ ਜਿਹਦੇ ਵਿੱਚ ਕਿਚਨ ਹੋਵੇ, ਆਪਾਂ ਆਪ ਦਾ ਬਣਾ ਕੇ ਖਾ ਲਾਂਗੇ। ਲੋ ਜੀ, ਟੈਕਸੀ ਚੋਂ ਉਤਰ ਕੇ ਆਟੋ ਦੇ ਵਿੱਚ ਬਹਿ ਗਏ ਆ। ਸਾਢੇ ਨੌ ਵਜੇ ਟੈਕਸੀ ਵਾਲੇ ਨੇ ਲਾਹਿਆ। ਪੰਦਰਾਂ ਵੀਹ ਮਿੰਟ ਮੈਨੂੰ ਆਟੋ 'ਚ ਬੈਠੇ ਨੂੰ ਹੋ ਗਏ ਤੇ ਬਾਈ ਨੂੰ ਮੈਂ ਐਡਰੈਸ ਦੱਸਤਾ ਵੀ ਉੱਥੇ ਲੈ ਚੱਲ ਮੈਨੂੰ। ਘੱਟੋ ਘੱਟ ਪੈਂਤੀ ਚਾਲੀ ਕਿਲੋਮੀਟਰ ਦੂਰ ਆ ਬਾਈ। ਉਹ ਜਿਹੜੀਆਂ ਟੈਕਸੀਆਂ ਜਿਹੜੀਆਂ ਜਿਹੜੀਆਂ ਆਪਾਂ ਲੈ ਕੇ ਆਏ ਆ ਨਾ, ਉਹ ਸ਼ਹਿਰ ਦੇ ਵਿੱਚ ਅਲਾਊਡ ਨਹੀਂ ਹੈਗੀ। ਤੇ ਪਹਿਲੀ ਵਾਰੀ ਅਫਰੀਕਾ ਦੇ ਵਿੱਚ ਜਦੋਂ ਦਾ ਮੈਂ ਆਇਆ, ਮੈਂ ਰਾਹ ਦੇ ਵਿੱਚ ਟੋਲ ਪਲਾਜ਼ੇ ਵੀ ਦੇਖੇ ਨੇ, ਤਾਈਓ ਇੰਨੀਆਂ ਘੈਂਟ ਸੜਕਾਂ ਨੇ ਇਹਨਾਂ ਦੀਆਂ। ਚਾਰ ਟੋਲ ਪਏ ਸੀ ਬਾਈ ਨੂੰ, ਟੈਕਸੀ ਵਾਲੇ ਨੂੰ, ਇੱਕ ਟੋਲ ਇਹਨੇ ਹੁਣ ਤੱਕ ਪੇ ਕਰਤਾ। ਮੈਂ ਕਮਾਲ ਆ ਯਾਰ, ਅਫਰੀਕਾ 'ਚ ਟੋਲ ਪਲਾਜ਼ੇ ਮੈਂ ਦੇਖ ਰਿਹਾ, ਤਾਈਓ ਇੰਨੀਆਂ ਘੈਂਟ ਸੜਕਾਂ ਦੇਖਣ ਨੂੰ ਮਿਲੀਆਂ। ਫਿਲਹਾਲ ਬਾਈ ਜਿੱਧਰ ਨੂੰ ਆਪਾਂ ਨੂੰ ਲੈ ਕੇ ਚੱਲਿਆ, ਉਧਰ ਰੈਸਟੋਰੈਂਟ ਵੀ ਹੈਗਾ ਇੱਕ ਪਿਓਰ ਵੈਜੀਟੇਰੀਅਨ। ਜੇ ਟਾਈਮ ਸਿਰ ਉੱਥੇ ਤੱਕ ਆਪਾਂ ਨੂੰ ਲੈ ਗਿਆ ਫਿਰ ਤਾਂ ਆਪਾਂ ਖਾ ਪੀ ਲਵਾਂਗੇ ਉੱਥੇ ਕੁਛ। ਜੇ ਟਾਈਮ ਸਿਰ ਆਪਾਂ ਨੂੰ ਨਾ ਲੈ ਕੇ ਗਿਆ ਬਾਈ ਉੱਥੇ, ਫਿਰ ਸਿੱਧਾ ਹੋਟਲ ਦੇ ਵਿੱਚ ਪਹੁੰਚ ਜਾਂਗੇ। ਮੈਂ ਲੋਕੇਸ਼ਨ ਸਿੱਧੀ ਹੋਟਲ ਦੀ ਲਾ ਰੱਖੀ ਆ ਖਾਣ ਵਾਲੇ ਦੀ। ਦੇਖਦੇ ਹਾਂ ਹੁਣ ਕੀ ਬਣਦਾ, ਕਿਉਂਕਿ ਇਹਨਾਂ ਨੂੰ ਹੁੰਦਾ ਵੀ ਪੈਂਤੀ ਚਾਲੀ ਕਿਲੋਮੀਟਰ ਜਾਣਾ ਤਾਂ ਰਾਹ ਦੇ ਵਿੱਚ ਥੋੜ੍ਹੀ ਥੋੜ੍ਹੀਆਂ ਸਵਾਰੀਆਂ ਲੈ ਕੇ ਜਾਈਏ, ਨਾਲੇ ਇਹਨਾਂ ਦਾ ਵੀ ਫਾਇਦਾ ਹੋ ਜਾਂਦਾ, ਪਰ ਥੋੜ੍ਹਾ ਜਿਹਾ ਆਪਣਾ ਟਾਈਮ ਖਰਾਬ ਹੋ ਜਾਂਦਾ। ਪਰ ਇਹਨਾਂ ਵਾਸਤੇ ਉਹ ਗੱਲ ਬਣਦੀ ਆ, ਇੰਨੀ ਦੂਰ ਇਕੱਲੇ ਬੰਦੇ ਨੂੰ ਲੈ ਕੇ ਜਾਣਾ ਇਹਨਾਂ ਨੂੰ ਵਾਰਾ ਵੀ ਨਹੀਂ ਖਾਂਦਾ। ਚਲੋ ਜੀ, ਦੇਖਦੇ ਆ ਮਿਲਦੀ ਆ ਕਿ ਰੋਟੀ ਨਾ। ਬਹੁਤ ਵੱਡਾ ਸ਼ਹਿਰ ਆ ਭਾਈ ਇਹ, ਘੱਟੋ ਘੱਟ ਵੀਹ ਕਿਲੋਮੀਟਰ ਆਪਾਂ ਹੁਣ ਤੱਕ ਆ ਗਏ ਤੇ ਹਜੇ ਤੱਕ ਖਤਮ ਨਹੀਂ ਹੋਇਆ। ਤਾਈਓ ਇਮੀਗ੍ਰੇਸ਼ਨ ਵਾਲੇ ਮੈਨੂੰ ਪੁੱਛਦੇ ਸੀ ਫ੍ਰੀ ਟਾਊਨ 'ਚ ਕਿੱਥੇ ਰੁਕੇ, ਮੈਨੂੰ ਕਹਿੰਦੇ ਕਿੱਥੇ ਰੁਕੇ, ਮੈਂ ਕਿਹਾ ਜੀ ਫ੍ਰੀ ਟਾਊਨ। ਔਰ ਸਾਹਮਣੇ ਰੰਗਾ ਰੰਗ ਪ੍ਰੋਗਰਾਮ ਵੀ ਚੱਲ ਰਿਹਾ। ਤੇ ਮੈਨੂੰ ਕਹਿੰਦੇ ਪੁੱਛਦੇ ਸੀ ਇਮੀਗ੍ਰੇਸ਼ਨ ਵਾਲੇ, ਕਹਿੰਦੇ ਕਿੱਥੇ ਰੁਕ ਗਿਆ, ਮੈਂ ਕਿਹਾ ਜੀ ਫ੍ਰੀ ਟਾਊਨ। ਕਹਿੰਦੇ ਫ੍ਰੀ ਟਾਊਨ ਤਾਂ ਭਾਈ ਬਹੁਤ ਵੱਡਾ, ਕੋਈ ਜਗ੍ਹਾ ਦੱਸ। ਫਿਰ ਮੈਂ ਹੋਟਲ ਬੁੱਕ ਕਰ ਰੱਖਿਆ ਸੀ, ਉਹ ਹੋਟਲ ਆ ਉਹਨਾਂ ਨੂੰ ਐਡਰੈਸ ਮੈਂ ਲਿਖਾਇਆ। ਤੇ ਵੀਹ ਕਿਲੋਮੀਟਰ ਘੱਟੋ ਘੱਟ ਹਜੇ ਆਪਾਂ ਹੋਰ ਜਾਣਾ। ਤੁਸੀਂ ਆਪ ਦੇਖੋ ਵੀ ਇਹ ਨਿੱਕੇ ਨਿੱਕੇ ਜਿਹੜੇ ਮਾੜੇ ਮੋਟੇ ਪਿੰਡ ਸੀ ਨਾ, ਉਹ ਸਾਰਾ ਕੁਝ ਉਹਨੇ ਨਾਲ ਹੀ ਰਲਾ ਲਿਆ ਆਪਦੇ ਫ੍ਰੀ ਟਾਊਨ ਨੇ। ਇੱਧਰ ਵੀ ਸਾਰਾ ਬਾਜ਼ਾਰ ਖੁੱਲ੍ਹਾ ਹੀ ਆ ਹਜੇ ਤੱਕ। ਇਹ ਹੈਗਾ ਟੀ ਵੀ ਐਸ ਵਾਲਿਆਂ ਦਾ, ਇੰਡੀਆ ਦੀ ਕੰਪਨੀ ਵਾਲਾ ਆਟੋ ਆ ਇਹ।
ਲਓ ਜੀ, ਜਿਹੜਾ ਆਪਾਂ ਆਟੋ ਕਰਾਇਆ ਸੀ ਉਹ ਬੰਦਾ ਆਪਣੇ ਨਾਲ ਫੇਰ ਝੋਲ ਕਰ ਗਿਆ ਯਾਰ, ਪੰਦਰਾਂ ਕਿਲੋਮੀਟਰ ਪਹਿਲਾਂ ਲਾ ਗਿਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਲੋਕੇਸ਼ਨ ਤਾਂ ਹਜੇ ਬਹੁਤ ਦੂਰ ਪਈ ਆ। ਕਹਿੰਦਾ ਨਹੀਂ ਨਹੀਂ, ਤੁਸੀਂ ਮੈਨੂੰ ਇੱਥੇ ਹੀ ਕਿਹਾ ਸੀ। ਹੁਣ ਕੀ ਕਰ ਸਕਦਾ, ਰਾਤ ਦਾ ਟਾਈਮ ਆ। ਮੈਂ ਮੈਂ ਕਿਹਾ ਤੂੰ ਲਾਹ ਯਾਰ, ਮੇਰਾ ਸਮਾਨ ਲਾਹ ਦੇ ਵਿੱਚੋਂ। ਸਮਾਨ ਲਾਹਤਾ ਉਹਨੇ। ਫਿਰ ਹੁਣ ਆਪਾਂ ਦੁਬਾਰੇ ਇੱਕ ਆਟੋ ਕਰ ਲਿਆ, ਆਟੋ ਇਹ ਮੋਟਰਸਾਈਕਲ ਵਾਲਾ ਕਰ ਲਿਆ। ਆਟੋ ਵਾਲੇ ਮਿਲ ਨਹੀਂ ਰਹੇ ਸਿੱਧੇ ਇੱਥੋਂ। ਤੇ ਇਹ ਚਲੋ ਹੁਣ ਤਾਂ ਮੀਂਹ ਰੁਕਿਆ ਹੋਇਆ, ਹੁਣ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ। ਇਹ ਬੰਦੇ ਨੂੰ ਹੁਣ ਪੰਜਾਹ ਰੁਪਏ ਐਕਸਟਰਾ ਦੇ ਕੇ, ਮਤਲਬ ਇੱਥੋਂ ਦੇ ਪੰਜਾਹ, ਪੰਜ ਤੀਏ ਪੰਦਰਾਂ, ਡੇਢ ਸੌ ਰੁਪਈਆ ਦੇ ਕੇ ਆਪਾਂ ਪੰਦਰਾਂ ਕਿਲੋਮੀਟਰ ਚੱਲੇ ਆ। ਹੁਣ ਜਿਹੜਾ ਰੈਸਟੋਰੈਂਟ ਸੀ ਉਹ ਵੀ ਬੰਦ ਕਰਾਤਾ ਯਾਰ, ਜਿਹੜਾ ਆਪਾਂ ਖਾਣ ਪੀਣ ਵਾਲਾ ਸੀ। ਬਹੁਤ ਇਹ ਉਹ ਕਰਦੇ ਨੇ, ਰਾਤ ਦਾ ਟਾਈਮ ਆ, ਨਹੀਂ ਦਿਨੇ ਤਾਂ ਆਪਾਂ ਕਿੱਥੇ ਆਉਣ ਦਿੰਦੇ ਸੀ ਇਹਨਾਂ ਨੂੰ। ਉਹ ਉਧਰ ਸਾਹਮਣੇ ਹਨੇਰੇ 'ਚ ਤੁਹਾਨੂੰ ਦਿਖ ਤਾਂ ਰਿਹਾ ਨਹੀਂ ਹੋਣਾ, ਉਧਰ ਸਮੁੰਦਰ ਆ ਭਾਈ। ਇਹ ਸ਼ਹਿਰ ਵੀ ਸਾਰਾ ਸਮੁੰਦਰ ਦੇ ਕੰਢੇ ਤੇ ਬਣਿਆ ਹੋਇਆ, ਬਹੁਤ ਵੱਡਾ ਸ਼ਹਿਰ ਆ ਸੁੱਖ ਨਾਲ, ਪਹਾੜਾਂ ਦੇ ਉੱਤੇ ਵਸਿਆ ਹੋਇਆ। ਉਹ ਦੇਖੋ ਸਾਹਮਣੇ ਵੀ, ਜਿਵੇਂ ਸ਼ਿਮਲੇ ਦੇ ਵਿੱਚ ਨਹੀਂ ਲਾਈਟਾਂ ਚੱਲਦੀਆਂ ਹੁੰਦੀਆਂ, ਐ ਚੱਲ ਰਹੀਆਂ ਨੇ। ਉਹ ਦੇਖੋ, ਅੱਜ ਤਾਂ ਮੀਂਹ ਨੇ ਬਾਹਲਾ ਅਕਲ ਕਾਣ ਜਿਹਾ ਕਰਤਾ, ਤੁਸੀਂ ਮੰਨੋਗੇ ਨਹੀਂ। ਬੂਟ ਗਿੱਲੇ ਨੇ ਮੇਰੇ, ਐ ਨਹੀਂ ਪਤਾ ਮਾਸ ਹੀ ਪਾੜ ਗਿਆ ਹੋਵੇ ਪੈਰਾਂ ਦਾ। ਯਾਰ ਸਾਹਮਣੇ ਸਕਰੀਨ ਤੇ ਤੁਸੀਂ ਸ਼ਹਿਰ ਦੇਖੋ ਯਾਰ ਕਿੱਡਾ ਵੱਡਾ ਬਣਿਆ ਹੋਇਆ। ਉਹ ਦੇਖੋ ਲਾਈਟਾਂ ਹੀ ਲਾਈਟਾਂ ਚੱਲ ਰਹੀਆਂ ਨੇ।
ਲੋ ਜੀ ਇਹ ਲੋ ਜੀ ਇਹ ਹੈ ਜੀ ਆਪਣਾ ਅੱਜ ਦਾ ਕਮਰਾ ਤੇ ਇਹ ਬੈੱਡ ਆ, ਉਧਰ ਸਾਹਮਣੇ ਅਲਮਾਰੀ। ਹੱਸਿਆ ਪਤਾ ਮੈਂ ਕਿਉਂ ਆ, ਇਹਦਾ ਲਾਈਟਾਂ ਪਤੰਦਰਾਂ ਨੇ ਡੀਜੇ ਵਾਲੀਆਂ ਲਾ ਰੱਖੀਆਂ ਨੇ। ਇੱਧਰਲੇ ਪਾਸੇ ਬਾਥਰੂਮ ਆ।
ਉਹ 'ਚ ਇੱਕੋ ਹੀ ਚਿੱਟੀ ਲਾਈਟ ਆ, ਬਾਕੀ ਨੀਲੀਆਂ ਲਾਈਟਾਂ ਲਾ ਰੱਖੀਆਂ ਨੇ। ਖਾਣ ਪੀਣ ਨੂੰ ਕੁਝ ਨਹੀਂ ਮਿਲਿਆ ਤੇ ਹੁਣ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਯਾਰ ਰਸੋਈ ਦੱਸੋ ਤੁਹਾਡੀ ਕਿੱਥੇ ਆ, ਮੈਂ ਤਾਂ ਆਪ ਬਣਾਉਣਾ। ਉਧਰਲੇ ਪਾਸੇ ਬੂਟ ਪਏ ਨੇ ਭਾਈ, ਪੂਰੇ ਗਿੱਲੇ ਹੋ ਗਏ ਯਾਰ। ਅੱਜ ਤਾਂ ਲ- ਪੈਰਾਂ ਦਾ ਵੀ ਨਾ ਥੱਲੋਂ ਐ ਸੀ ਵੀ ਮਾਸ ਹੀ ਨਾ ਪਾੜ ਜੇ, ਜਿਹੜੇ ਹਿਸਾਬ ਨਾਲ ਗਿੱਲੇ ਬੂਟਾਂ ਦੇ ਵਿੱਚ ਮੈਂ ਆਇਆ ਇੰਨਾ ਲੰਬਾ ਸਫ਼ਰ ਕਰਕੇ। ਹੁਣ ਇਹਨਾਂ ਬੂਟਾਂ ਨੂੰ ਸੁਕਾਉਣਾ ਪਊਗਾ, ਦੋ ਦਿਨ ਚੱਪਲਾਂ 'ਚ ਕੰਮ ਚਲਾਉਣਾ ਪੈਣਾ। ਕੁਛ ਬਣਾ ਲਈਏ ਖਾਣ ਨੂੰ ਯਾਰ, ਹੁਣ ਭੁੱਖ ਬਹੁਤ ਲੱਗੀ ਆ। ਲੋ ਜੀ, ਆਹ ਭਾਈ ਇਹਨਾਂ ਦੀ ਰਸੋਈ ਆ ਤੇ ਸਾਰੇ ਮੈਂ ਆਪਦੇ ਭਾਂਡੇ ਟਿੰਡੇ ਸੇ ਇੱਧਰ ਕੱਢ ਲਏ। ਇੱਧਰਲੇ ਪਾਸੇ ਮੈਕਰੋਨੀ ਬਣਾਉਣ ਲੱਗਿਆ ਦੁਬਾਰੇ, ਕਿਉਂਕਿ ਯਾਰ ਹੁਣ ਟਾਈਮ ਨਹੀਂ ਹੈਗਾ ਬਾਈ, ਗਿਆਰਾਂ ਤਾਂ ਵੱਜ ਗਏ, ਕਦੋਂ ਆਰਾਮ ਕਰਾਂਗੇ? ਗਿਆਰਾਂ ਕਿਉਂ, ਸਾਢੇ ਬਾਰਾਂ ਹੋਣ ਵਾਲੇ ਨੇ, ਕਦੋਂ ਆਰਾਮ ਕਰਾਂਗੇ, ਕਦੋਂ ਉੱਠਾਂਗੇ? ਤੇ ਬਣਾਉਣ ਨੂੰ ਮੇਰੇ ਕੋਲ ਹੋਰ ਵੀ ਪਏ ਸੀ। ਆਹ ਆਪਾਂ ਖਰੀਦੇ ਹੋਏ ਨੇ ਚਿੱਟੇ ਛੋਲੇ, ਤੇ ਇਹ ਵੀ ਬਣਾ ਸਕਦੇ ਸੀ ਆਪਾਂ, ਚੌਲ ਵੀ ਉਬਾਲ ਸਕਦੇ ਸੀ, ਫਿਰ ਇਹਨੂੰ ਥੋੜ੍ਹਾ ਜਿਹਾ ਟਾਈਮ ਵੱਧ ਲੱਗਣਾ ਸੀ। ਹੁਣ ਇਹ ਕੰਮ ਸੌਖਾ, ਇਹਨੂੰ ਬਣਾ ਕੇ ਉਸ ਤੋਂ ਬਾਅਦ ਫਿਰ ਸਵੇਰੇ ਦੇਖਾਂਗੇ ਕੀ ਬਣਦਾ। ਯਾਰ ਜਿਹੜੀਆਂ ਫਿਲਮਾਂ ਅਸੀਂ ਘਰੇ ਬਹਿ ਕੇ ਦੇਖਦੇ ਰਹੇ ਹਾਂ ਨਾ, ਇੱਥੇ ਆ ਕੇ ਪਤਾ ਲੱਗਿਆ ਭਾਈ ਉਹ ਫਿਲਮਾਂ ਇਸ ਦੇਸ਼ ਨੂੰ ਬਿਲੋਂਗ ਕਰਦੀਆਂ ਸੀ, ਇਸ ਦੇਸ਼ ਦੀ ਹਿਸਟਰੀ ਨੂੰ ਬਿਲੋਂਗ ਕਰਦੀਆਂ ਸੀ। ਉਹ ਜਦੋਂ ਮੈਂ ਇਸ ਦੇਸ਼ ਦੇ ਵਿੱਚ ਐਂਟਰ ਕੀਤਾ ਨਾ, ਰਾਹ ਦੇ ਵਿੱਚ ਮਾੜਾ ਮੋਟਾ ਮੈਂ ਇਹਦੇ ਬਾਰੇ ਪੜ੍ਹਨ ਲੱਗ ਗਿਆ ਤਾਂ ਪਤਾ ਲੱਗਿਆ ਭਾਈ ਜਿਹੜੀਆਂ ਫਿਲਮਾਂ ਉੱਥੇ ਬਹਿ ਕੇ ਦੇਖਦੇ ਸੀ, ਇਹਨਾਂ ਦੇਸ਼ਾਂ ਦੇ ਨਾਲ ਬਿਲੋਂਗ ਕਰਦੀਆਂ ਨੇ ਉਹ। ਤਾਂ ਅੱਗੇ ਆਉਣ ਵਾਲੇ ਵਲੌਗਾਂ ਦੇ ਵਿੱਚ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਫਿਲਹਾਲ ਇੱਕ ਵੱਜਣ ਵਾਲਾ, ਇਸ ਵੀਡੀਓ ਨੂੰ ਤੁਸੀਂ ਵੱਧੋ ਵੱਧ ਸ਼ੇਅਰ ਕਰ ਦਿਓ। ਅੱਜ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਨਹੀਂ, ਪਿਛਲੇ ਕਾਫੀ ਦਿਨਾਂ ਤੋਂ ਆਪਣਾ ਸਫ਼ਰ ਤਾਂ ਸਟਰਗਲ ਵਾਲਾ ਹੀ ਚੱਲ ਰਿਹਾ ਤੇ ਇਹ ਚੀਜ਼ਾਂ ਦਾ ਸਵਾਦ ਬਹੁਤ ਆਉਂਦਾ। ਤੇ ਮੈਂ ਪਹਿਲਾਂ ਵੀ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸ ਕੇ ਹਟਿਆ ਵੀ ਜਿਹੜਾ ਚੀਜ਼ ਇਹ ਐਕਸਪੀਰੀਅੰਸ ਆਪਾਂ ਕਰ ਰਹੇ ਹਾਂ ਨਾ, ਤਾਂ ਇਹ ਆਪਾਂ ਨੂੰ ਕਿਤੇ ਨਾ ਕਿਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਕੰਮ ਜ਼ਰੂਰ ਆਊਗਾ। ਹਰੇਕ ਚੀਜ਼ ਕੁਛ ਨਾ ਕੁਛ ਤੁਹਾਨੂੰ ਸਿਖਾਉਂਦੀ ਹੁੰਦੀ ਹੈ। ਥੋੜ੍ਹਾ ਜਿਹਾ ਖੱਜਲ ਤਾਂ ਹੁੰਦੇ ਹੋ, ਪਰ ਕਿਤੇ ਨਾ ਕਿਤੇ ਤਣ ਪੱਤਨ ਕਿਤੇ ਨਾ ਕਿਤੇ ਤੁਸੀਂ ਪਹੁੰਚ ਜਾਂਦੇ ਹੋ, ਉਸ ਚੀਜ਼ਾਂ ਤੁਹਾਨੂੰ ਐਕਸਪੀਰੀਅੰਸ ਹੀ ਦਿੰਦੀਆਂ ਨੇ ਨਵਾਂ। ਤੇ ਸਭ ਤੋਂ ਜ਼ਿਆਦਾ ਸਵਾਦ ਅੱਜ ਆਇਆ ਵੀਜ਼ੇ ਵਾਲਾ, ਕਿਉਂਕਿ ਜਿਹੜਾ ਉਹਨਾਂ ਦਾ ਇਮੀਗ੍ਰੇਸ਼ਨ ਵਾਲੀ ਬਣੀ ਹੋਈ ਸੀ ਨਾ, ਇੱਕੋ ਹੀ ਬਿਲਡਿੰਗ ਬਣੀ ਹੋਈ, ਉਹਨਾਂ ਨੇ ਐਗਜ਼ਿਟ ਦੀ ਸਟੈਂਪ ਲਾਈ, ਅਗਲੇ ਕਮਰੇ ਦੇ ਵਿੱਚ ਉਹਨਾਂ ਨੇ ਐਂਟਰੀ ਦੀ ਸਟੈਂਪ ਲਾਤੀ, ਮੈਨੂੰ ਵੀਜ਼ਾ ਦੇਤਾ। ਤੇ ਅਸਲ ਦੇ ਵਿੱਚ ਗੱਲ ਐ ਸੀ ਵੀ ਉੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਛੱਤਾਂ ਇਮੀਗ੍ਰੇਸ਼ਨ ਦੀਆਂ ਚੋਈ ਜਾਂਦੀਆਂ ਸੀ, ਪੈਰਾਂ ਦੇ ਵਿੱਚ ਪਾਣੀ ਆਇਆ ਪਿਆ ਸੀ ਤੇ ਉਹਨਾਂ ਕੋਲ ਵੀ ਇੰਨਾ ਟਾਈਮ ਨਹੀਂ ਹੈਗਾ ਸੀ ਵੀ ਕਿਸੇ ਨਾਲ ਬਹਿਸ ਕਰੀਏ। ਉਹ ਕਹਿੰਦੇ ਬਸ ਨਿਕਲੋ, ਵੀਜ਼ਾ ਲਓ ਤੇ ਨਿਕਲੋ, ਵੀਜ਼ਾ ਲਓ ਤੇ ਨਿਕਲੋ, ਆਹ ਕੰਮ ਚੱਲ ਰਿਹਾ ਸੀ। ਮੀਂਹ ਕਰਕੇ ਆਪਾਂ ਨੂੰ ਉਹ ਚੀਜ਼ ਦਾ ਫਾਇਦਾ ਬਹੁਤ ਹੋ ਗਿਆ ਤੇ ਮੈਂ ਕਹਿੰਦਾ ਵੀ ਦੋ ਮਿੰਟਾਂ ਦੇ ਵਿੱਚ ਵਿੱਚ ਵੀਜ਼ਾ ਮਿਲ ਗਿਆ ਹੋਣਾ ਯਾਰ। ਉਹ ਕਹਿੰਦੀ ਸੀਰਾ ਲਿਆਉਣ, ਮੈਂ ਕਿਹਾ ਹਾਂ। ਕਹਿੰਦੀ ਵੀਜ਼ਾ, ਮੈਂ ਕਿਹਾ ਵੀਜ਼ਾ ਇੱਥੇ ਲੈਣਾ ਮੈਂ। ਉਹਨੇ ਸਟੈਂਪ ਲਾਈ, ਕਹਿੰਦੀ ਅੱਸੀ ਡਾਲਰ ਮੈਂ ਪੈਸੇ ਦਿੱਤੇ ਤੇ ਕਹਿੰਦੀ ਜਾ। ਕੋਈ ਸਮਾਨ ਨਹੀਂ ਉਹਨਾਂ ਨੇ ਚੈੱਕ ਕੀਤਾ ਯਾਰ ਵੀ ਈਵਨ ਕੀ ਆ ਮੇਰੇ ਕੋਲ, ਕੌਣ ਆ, ਮੈਂ ਕਿੱਥੋਂ ਆਇਆ, ਕਿਤੇ ਕੋਈ ਇਮੀਗ੍ਰੇਸ਼ਨ ਦੇ ਪੁੱਛ ਪੜਤਾਲ ਨਹੀਂ ਹੋਈ। ਤੇ ਈਵਨ ਕਿ ਆਪਣਾ ਇੰਟਰਨੈਸ਼ਨਲ ਬਾਰਡਰ ਕ੍ਰਾਸ ਕਰਨ ਲੱਗੇ ਉਹਨਾਂ ਨੇ ਸਮਾਨ ਵੀ ਨਹੀਂ ਚੈੱਕ ਕੀਤਾ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇੱਥੇ ਗੁਰਦੁਆਰਾ ਸਾਹਿਬ ਵੀ ਹੈਗਾ ਜੀ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜਾਂ ਪਰਸੋਂ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਵਾਂਗੇ ਤੇ ਸਿਰਾ ਲਿਆਉਣ ਬਾਰੇ ਹੋਰ ਬਹੁਤ ਘੈਂਟ ਘੈਂਟ ਗੱਲਾਂ ਦੱਸਾਂਗੇ। ਬਹੁਤ ਘੈਂਟ ਕੰਟਰੀ ਹੈ ਇਹ ਤੇ ਮੈਨੂੰ ਲੱਗਦਾ ਵੀ ਇਸ ਕੰਟਰੀ ਦੇ ਵਿੱਚ ਪਹਿਲਾਂ ਵਾਲੀਆਂ ਕੰਟਰੀਆਂ ਨਾਲੋਂ ਜ਼ਿਆਦਾ ਸਵਾਦ ਆਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।